ਬੱਚੇ ਦੁਆਰਾ ਕੀਤੇ ਛੋਟੇ-ਛੋਟੇ ਚੰਗੇ ਕੰਮਾਂ ਦੀ ਸਿਫਤ ਕਰੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਜੋ ਅਸੀਂ ਵਿਸ਼ਾ ਲੈ ਕੇ ਆਏ ਹਾਂ, ਉਹ ਇਹ ਲੈ ਕੇ ਆਏ ਹਾਂ ਜਿਹੜੇ ਕਿ ਅਸੀਂ ਕਈ ਵਾਰ ਇਹ ਗਲਤੀ ਕਰ ਜਾਂਦੇ ਹਾਂ ਕਿ ਅਸੀਂ ਉਹਨਾਂ ਗੁਣਾਂ ਨੂੰ ਉਭਾਰਨਾ ਸਾਡਾ ਰਹਿ ਜਾਂਦਾ, ਜਿਹੜੇ ਬੱਚੇ ਸਾਡੇ 'ਚ ਗੁਣ ਹੁੰਦੇ ਆ। ਜਦੋਂ ਵੀ ਜਦੋਂ ਵੀ ਕੋਈ ਸਾਡਾ ਬੱਚਾ ਛੋਟਾ ਕੰਮ ਕਰੇ, ਚਾਹੇ ਛੋਟਾ ਕੰਮ ਕਰੇ ਚੰਗਾ, ਮੰਨ ਮੰਨ ਲਓ ਮੰਨ ਲਓ ਉਹ ਘਰੇ ਆਇਆ, ਤੁਹਾਡੇ ਬਿਨਾਂ ਕਹੇ ਉਹਨੇ ਬੈਗ ਆਪਣੀ ਜਗ੍ਹਾ ਤੇ ਰੱਖਤਾ ਤੇ ਜਾਂ ਆਪਣੇ ਆਪਣੀ ਵਰਦੀ ਬਦਲਤੀ, ਜਾਂ ਕੋਈ ਵੀ ਲਗਾ ਲਓ ਤੁਸੀਂ, ਤੁਹਾਡੇ ਘਰ ਦੇ ਵਿੱਚ ਬੱਚਾ ਬੈਠਾ ਹੈ, ਕੋਈ ਰਿਸ਼ਤੇਦਾਰ ਆਏ ਹੋਏ ਆ, ਉਹਨੇ ਉਹਨੇ ਉਹ ਜਿਹੜੇ ਤੁਹਾਡਾ ਚਾਹ ਸਰਵ ਕੀਤੀ ਤੁਸੀਂ, ਉਹ ਉਠਾ ਕੇ ਪਿੱਛੇ ਕਰਤੀ ਜਾਂ ਲੈ ਗਿਆ ਬਰਤਨ ਆਪਣੇ ਆਪ। ਤਾਂ ਤੁਸੀਂ ਕੀ ਕਰਨਾ ਹੈ? ਤੁਸੀਂ ਸਾਰਾ ਦਿਨ ਬੱਚੇ ਦੇ ਕੀਤੇ ਹੋਏ ਇੱਕ ਜਾਂ ਦੋ ਚੰਗੇ ਕੰਮਾਂ ਨੂੰ ਦੇਖਣਾ ਹੈ। ਬੇਸ਼ੱਕ ਠੀਕ ਹੈ, ਅੱਠ ਦਸ ਗਲਤੀਆਂ ਕਰਦੇ ਆ ਬੱਚੇ, ਬੱਚੇ ਹੁੰਦੇ ਆ, ਹੋ ਸਕਦਾ ਦਸ ਗਲਤੀਆਂ ਕਰਤੇ ਹੋਣ ਦਿਨ ਦੇ ਵਿੱਚ, ਪਰ ਤੁਸੀਂ ਕਰਨਾ ਕੀ ਹੈ? ਤੁਸੀਂ ਬੱਚੇ ਦੇ ਉਸ ਇੱਕ ਗੁਣ ਨੂੰ, ਇੱਕ ਛੋਟੇ ਚੰਗੇ ਕੰਮ ਨੂੰ ਹਾਈਲਾਈਟ ਕਰ ਦੇਣਾ, ਉਹਦੀ ਇੰਨੀ ਵੱਡੀ ਸਿਫਤ ਕਰ ਦੇਣੀ ਆ ਆਪਣੇ ਕੋਲ, ਆਪਣੇ ਰਿਸ਼ਤੇਦਾਰਾਂ ਕੋਲ, ਆਪਣੇ ਪੂਰੇ ਪਰਿਵਾਰ ਕੋਲ, ਪੂਰਾ ਦਿਨ ਕਰਦੇ ਰਹੋ ਸਿਫਤ ਉਹਦੀ। ਤੇ ਉਹ ਤੋਂ ਬਾਅਦ ਅਗਰ ਤੁਹਾਨੂੰ ਲੱਗਦਾ ਬੱਚੇ ਦੇ ਵਿੱਚ ਅੱਠ ਗਲਤੀਆਂ ਉਹਨੇ ਕੀਤੀਆਂ ਅੱਜ, ਪਰ ਤੁਸੀਂ ਅੱਠ ਜਾਂ ਨੌ ਗਲਤੀਆਂ ਜਿਹੜੀਆਂ ਤੁਸੀਂ ਦੱਸਣੀ ਹੈ ਨਾ, ਉਹਨੂੰ ਹਾਈਲਾਈਟ ਬਿਲਕੁਲ ਨਹੀਂ ਕਰਨਾ। ਉਹਨੂੰ ਤੁਸੀਂ ਐਵੇਂ ਲੈਣਾ ਕਿ ਇਹ ਗਲਤੀ ਨਹੀਂ ਨਹੀਂ ਇਹ ਕੋਈ ਇਹ ਤਾਂ ਹੋ ਜਾਂਦਾ ਹੁੰਦਾ, ਇਹ ਤਾਂ ਵੈਸੇ ਬੜੀ ਨਾਰਮਲ ਗੱਲ ਹੈ, ਤੇ ਉਹਨੂੰ ਬੜੀ ਹੀ ਉਛਾਲੇ ਬਿਨਾਂ ਬਹੁਤ ਸੌਫਟ ਤਰੀਕੇ ਦੇ ਨਾਲ ਉਹਨੂੰ ਰੋਕ ਦੇਣਾ। ਤੁਸੀਂ ਕਦੇ ਵੀ ਦੇਖਿਓ, ਬਹੁਤ ਪਰਿਵਾਰ ਮੈਂ ਦੇਖੇ ਆ, ਉਹਨਾਂ ਬੱਚਾ ਬੱਚਾ ਕਈ ਵਾਰ ਬੈਠਾ ਹੁੰਦਾ, ਜੇ ਉਹ ਤੋਂ ਵੱਡੀ ਗਲਤੀ ਵੀ ਹੋ ਜੇ ਨਾ। ਇੱਕ ਵਾਰ ਇੱਕ ਵਾਰ ਮੈਂ ਕਿਤੇ ਗਿਆ ਹੋਇਆ ਸੀ, ਮੇਰੇ ਧਿਆਨ 'ਚ ਹੈ, ਮੈਂ ਬੜਾ ਬਹੁਤ ਉਸ ਪਰਿਵਾਰ ਤੋਂ ਪ੍ਰਭਾਵਿਤ ਹੋਇਆ ਕਿ ਉਹ ਜਦੋਂ ਜਦੋਂ ਅਸੀਂ ਉਹਨਾਂ ਦੇ ਘਰ ਗਏ ਨਾ, ਉਹਨਾਂ ਦਾ ਜਿਹੜਾ ਬੱਚਾ ਸੀ, ਬੱਚੇ ਨੂੰ ਚਲੋ ਵਧੀਆ ਪੰਜ ਛੇ ਸਾਲ ਦਾ ਬੱਚਾ ਸੀ, ਉਹਨੂੰ ਆਦਤ ਪਾ ਰਹੇ ਸੀ, ਉਹ ਕੋਲਡ ਡਰਿੰਕ ਲੈ ਕੇ ਆ ਰਿਹਾ ਟਰੇ ਦੇ ਵਿੱਚ, ਉਹ ਤੋਂ ਨਾ ਪੂਰੀ ਦੀ ਪੂਰੀ ਕੋਲਡ ਡਰਿੰਕ ਮਤਲਬ ਠੋਕਰ ਲੱਗ ਕੇ ਉਹ ਡਿੱਗ ਗਿਆ ਸਾਰਾ। ਤੇ ਬੱਚਾ ਐਕਸਪੈਕਟ ਕਰ ਰਿਹਾ ਸ਼ਾਇਦ ਵੀ ਪਤਾ ਨਹੀਂ ਹੁਣ ਕੀ ਹੋਣਾ, ਪਰ ਉਹਦੇ ਮਾਂ-ਬਾਪ ਨੇ ਜਿਵੇਂ ਉਹਨੂੰ ਡੀਲ ਕੀਤਾ, ਬਾ ਕਮਾਲ ਤਰੀਕੇ ਦੇ ਨਾਲ ਡੀਲ ਕੀਤਾ। ਔਰ ਮੈਨੂੰ ਇਹ ਲੱਗਦਾ ਹੈ ਅਗਰ ਕਿਤੇ ਅਗਰ ਕਿਤੇ ਉੱਥੇ ਕੋਈ ਇਸ ਤਰ੍ਹਾਂ ਦੇ ਪੇਰੈਂਟਸ ਹੁੰਦੇ ਜਿਹੜੇ ਉਹਨੂੰ ਰਿਸ਼ਤੇਦਾਰਾਂ ਦੇ ਸਾਹਮਣੇ ਝਿੜਕ ਦਿੰਦੇ ਜਾਂ ਬਹੁਤਾ ਜ਼ਿਆਦਾ ਉਹਦੇ ਨਾਲ ਉਹ ਦੁਰਵਿਵਹਾਰ ਕਰਦੇ, ਤਾਂ ਬੱਚਾ ਉਹ ਤੋਂ ਬਾਅਦ ਉਹਦਾ ਕੌਨਫੀਡੈਂਸ ਲੂਜ਼ ਹੋ ਜਾਣਾ ਸੀ। ਮੈਨੂੰ ਲੱਗਦਾ ਜ਼ਿੰਦਗੀ ਭਰ ਕਦੇ ਉਹ ਰਿਸ਼ਤੇਦਾਰਾਂ ਦੇ ਸਾਹਮਣੇ ਜਾਂ ਕੋਈ ਸਰਵ ਕਰਨ ਦੇ ਲਈ ਜਾਂ ਉਹ ਨਾ ਜਾਂਦਾ। ਮਤਲਬ ਮੈਂ ਇਹਨੂੰ ਛੋਟੀ ਜਿਹੀ ਗੱਲ ਨੂੰ ਇੰਨਾ ਜ਼ਿਆਦਾ ਮਹਿਸੂਸ ਕੀਤਾ, ਮੈਂ ਕਿਹਾ ਵੀ ਜਿਹੜੇ ਜਿਹੜੇ ਪਰਿਵਾਰਾਂ ਦੇ ਵਿੱਚ ਬੱਚਿਆਂ ਦੀਆਂ ਗਲਤੀਆਂ ਨੂੰ ਗਲਤੀਆਂ ਨੂੰ ਇਗਨੋਰ ਬਿਲਕੁਲ ਨਹੀਂ ਕਰਨਾ। ਮੈਂ ਇਹ ਨਹੀਂ ਕਹਿੰਦਾ ਕਿ ਗਲਤੀਆਂ ਨੂੰ ਛੱਡ ਦਿਓ, ਨਹੀਂ, ਗਲਤੀਆਂ ਨੂੰ ਸਿਫਤ ਨਾਲੋਂ ਵੱਧ ਸੁਧਾਰਨਾ ਸੁਧਾਰਨਾ ਵੱਧ ਹੈ, ਪਰ ਸਿਫਤ ਕਰਨ ਦਾ ਤਰੀਕਾ ਸਾਡਾ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਉਹਨੂੰ ਹਾਈਲਾਈਟ ਕਰ ਦੇਣਾ ਸਿਫਤ ਨੂੰ, ਛੋਟੇ ਕੰਮ ਨੂੰ, ਉਸ ਬੱਚੇ ਦੇ ਛੋਟੇ ਤੇ ਚੰਗੇ ਕੰਮ ਨੂੰ ਇੰਨਾ ਹਾਈਲਾਈਟ ਕਰ ਦਿਓ ਕਿ ਬੱਚੇ ਨੂੰ ਇਹ ਲੱਗੇ, ਉਹ ਮਾਣ ਨਾਲ ਉਹਨਾਂ ਰਿਸ਼ਤੇ ਜਿਹਨੇ ਰਿਸ਼ਤੇਦਾਰਾਂ ਕੋਲ ਤੁਸੀਂ ਸਿਫਤ ਕੀਤੀ ਹੈ, ਉਹ ਮਾਣ ਨਾਲ ਉਹਨਾਂ ਕੋਲ ਜਾ ਕੇ ਬੈਠੇ। ਕਿਉਂ? ਕਿਉਂਕਿ ਉਹ ਦੁਬਾਰਾ ਉਸ ਬੱਚੇ ਦੀ ਸਿਫਤ ਕਰਨਗੇ। ਪਰਿਵਾਰ ਦੇ ਵਿੱਚ ਆ ਕੇ ਬੈਠੇ ਤੇ ਉਹਨੂੰ ਲੱਗਦਾ ਹੋਵੇ ਵੀ ਮੈਂ ਜੇ ਕੋਈ ਹੋਰ ਛੋਟਾ ਕੰਮ ਕਰੂੰਗਾ, ਵਧੀਆ ਕੰਮ ਕਰੂੰਗਾ, ਚੰਗਾ ਕੰਮ ਕਰੂੰਗਾ, ਤਾਂ ਮੇਰੀਆਂ ਫੇਰ ਸਿਫਤ ਹੋਊਗੀ।
ਪਰ ਜਦੋਂ ਗਲਤੀ ਹੁੰਦੀ ਹੈ ਤਾਂ ਉਹਨੂੰ ਬਹੁਤ ਤੁਸੀਂ ਲਾਈਟਲੀ ਲੈ ਕੇ ਉਸ ਬੱਚੇ ਨੂੰ ਸਿਰਫ ਬਹੁਤ ਸੌਫਟਲੀ ਤਰੀਕੇ ਦੇ ਨਾਲ ਰੋਕਣਾ ਕਿ ਇਹ ਕੰਮ ਇਦਾਂ ਨਹੀਂ ਹੁੰਦਾ। ਉਹ ਤੋਂ ਬਾਅਦ ਤੁਸੀਂ ਖੁਦ ਦੇਖੋਗੇ ਕਿ ਬੱਚਾ ਜਿਹੜਾ ਹੈ, ਉਹ ਹਰ ਵਕਤ ਇਹ ਤੁਹਾਨੂੰ ਹੌਲੀ ਹੌਲੀ ਇਹ ਪੁੱਛਣਾ ਵੀ ਸ਼ੁਰੂ ਕਰ ਦੂਗਾ ਉਹ ਕਿ ਮੈਂ ਇਹ ਕਿਹੜਾ ਕੰਮ ਕਰਿਆ ਕਰਾਂ, ਕਿਹੜਾ ਕੰਮ ਨਾ ਕਰਿਆ ਕਰਾਂ। ਉਹਨੇ ਇਸ ਤਰ੍ਹਾਂ ਨਾਲ ਤੁਹਾਡੇ ਤੋਂ ਗਾਈਡੈਂਸ ਖੁਦ ਲੈਣੀ ਸ਼ੁਰੂ ਕਰ ਦੇਣੀ ਹੈ। ਸੋ ਇਸ ਕਰਕੇ ਇਸ ਚੀਜ਼ ਨੂੰ ਤੁਸੀਂ ਬਹੁਤ ਜ਼ਿਆਦਾ ਧਿਆਨ ਦੇ ਵਿੱਚ ਰੱਖਣਾ ਹੈ ਕਿ ਜਦੋਂ ਵੀ ਬੱਚਾ ਕੋਈ ਚੰਗਾ ਕੰਮ ਕਰਦਾ ਹੈ ਤਾਂ ਉਹ ਚੰਗਾ ਕੰਮ ਮੰਨ ਲਓ ਕਿਸੇ ਨੇ ਨਹੀਂ ਵੀ ਕੀਤਾ ਤਾਂ ਤੁਸੀਂ ਸਿਫਤ ਕਰ ਦਿਓ ਉਹਦੀ, ਕੋਈ ਪੁਰਾਣੇ ਕੰਮ ਦੀ ਸਿਫਤ ਕਰ ਦਿਓ ਕਿ ਸਾਡਾ ਬੱਚਾ ਬਹੁਤ ਵਧੀਆ ਕੰਮ ਕਰਦਾ। ਜ਼ਰੂਰੀ ਨਹੀਂ ਹੈ ਤੁਸੀਂ ਹਰ ਰੋਜ਼ ਲੱਭਣਾ ਹੈ। ਸੋ ਕੋਸ਼ਿਸ਼ ਇਹ ਕਰ, ਮਤਲਬ ਕਹਿਣ ਦਾ ਇਹ ਹੈ ਕਿ ਤੁਸੀਂ ਇੰਨੇ ਪੋਜ਼ਿਟਿਵ ਆਪਣੇ ਬੱਚੇ ਦੇ ਪ੍ਰਤੀ ਹੋਣੇ ਚਾਹੀਦੇ ਹੋ ਕਿ ਬੱਚਾ ਹਮੇਸ਼ਾ ਇੰਨਾ ਮੋਟੀਵੇਟ ਹੋ ਜੇ ਕਿ ਉਹਨੂੰ ਇਹ ਲੱਗੇ, ਉਹਨੂੰ ਸਮਾਜ ਦੇ ਵਿੱਚ ਵੀ ਫਿਰ ਦਿਖਣਾ ਸ਼ੁਰੂ ਹੋ ਜੇ ਵੀ ਇਹ ਕੰਮ ਚੰਗਾ ਹੈ, ਇਹ ਕੰਮ ਮਾੜਾ ਹੈ। ਜੇ ਮੈਂ ਇਹ ਕੀਤਾ, ਮਤਲਬ ਮਾੜੇ ਕੰਮ ਵੱਲ ਤਾਂ ਜਾਵੇ ਹੀ ਨਾ ਫਿਰ ਉਹ, ਉਹਨੂੰ ਸਿਰਫ ਇਹ ਹੋਵੇ ਵੀ ਮੈਂ ਅੱਛਾ ਇਹ ਇਹਨੂੰ ਇਹਨੂੰ ਸਮਾਜ ਚੰਗਾ ਕੰਮ ਕਹਿੰਦਾ, ਮੈਂ ਵੀ ਇਹ ਕਰੂੰਗਾ। ਜੇ ਅੱਜ ਮੇਰੀ ਘਰ 'ਚ ਸਿਫਤ ਹੋ ਰਹੀ ਹੈ ਤਾਂ ਬਾਹਰ ਵੀ ਹੋਊਗੀ, ਫਿਰ ਸਮਾਜ ਦੇ ਵਿੱਚ ਵੀ ਹੋਊਗੀ। ਇਹ ਕੰਮ ਮਾੜਾ ਹੈ, ਇਹਦੇ ਵੱਲ ਨੂੰ ਮੈਂ ਨਹੀਂ ਜਾਣਾ। ਕਿਉਂ? ਕਿਉਂਕਿ ਮੇਰੇ ਮਾਂ-ਬਾਪ ਨੇ ਰੋਕਿਆ ਹੋਇਆ। ਸੋ ਕਿਤੇ ਨਾ ਕਿਤੇ ਜਾ ਕੇ ਇੱਕ ਚੰਗੀ ਪੇਰੈਂਟਿੰਗ ਅਗਰ ਅਸੀਂ ਕਰਨਾ ਚਾਹੁੰਦੇ ਹਾਂ ਤਾਂ ਉਹਦੇ ਸਾਨੂੰ ਇਹ ਟੌਪਿਕ ਦਾ ਵੀ ਧਿਆਨ 'ਚ ਰੱਖਣੀ ਪਊਗੀ ਕਿ ਸਾਨੂੰ ਉਸ ਬੱਚੇ ਦੇ, ਸਾਡੇ ਬੱਚਿਆਂ ਦੀ ਛੋਟੇ-ਛੋਟੇ ਚੰਗੇ ਕੰਮਾਂ ਦੀ ਸਿਫਤ ਜ਼ਰੂਰ ਕਰਨੀ ਚਾਹੀਦੀ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।